ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਗਿੱਲ, ਗਿੱਲ ਪਿੰਡ ਦੇ ਵਿੱਚ ਆ ਤੇ ਗਿੱਲ ਪਿੰਡ ਤੋਂ ਮਾਲੇ ਵਾਲੀ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜਾਨਵਰ ਤੁਹਾਨੂੰ ਇੱਕ ਵਿਖਾਉਣਾ, ਪਰ ਵਿਖਾਉਣਾ ਤੁਹਾਨੂੰ ਮਿੱਤਰੋ ਟੌਪ ਦਾ ਨਗੀਨਾ ਵਾ। ਕਿੰਨੇ ਦੰਦ ਵੱਛੀ ਆ, ਕਿੰਨੇ ਦਿਨਾਂ ਦੀ ਸੂਈ ਆ, ਕਿੰਨੇ ਬੌਲੇ ਤੋਂ ਸਟਾਰਟ ਆ, ਕੀ ਇਹਦੇ ਮਗਰ ਜਾਨਵਰ ਆ, ਆਜੋ ਖੁੱਲ ਕੇ ਕਰਦੇ ਆ ਬਾਈ ਦੇ ਨਾਲ ਆਪਾਂ ਗੱਲਾਂ ਤੇ ਬਾਤਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਵੀਰੇ?
ਬਹੁਤ ਵਧੀਆ ਵਧੀਆ ਜੀ।
ਸ਼ੁਕਰ ਆ ਰੱਬ ਦਾ ਬਾਈ। ਅੱਛਾ, ਨਾਮ ਦੱਸ ਦੀ ਇੱਕ ਵਾਰੀ ਵੀਰੇ।
ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ। ਅੱਛਾ ਗੁਰਪ੍ਰੀਤ ਬਾਈ, ਵੈੜ ਫਿਰ ਲਿਆਂਦੀ ਕਿ ਘਰ ਦੀ?
ਨਹੀਂ, ਘਰ ਦੀ ਹੈ ਜੀ ਵੈੜ।
ਠੀਕ ਆ ਬਾਈ। ਪਲੂਣੀ ਸੂਈ ਹੈ ਵੀਰੇ?
ਹਾਂਜੀ, ਪਲੂਣ ਹੀ ਹੈ ਜੀ।
ਅੱਛਾ, ਮਗਰ ਵੀ ਵੱਛੀ ਆ ਗਈ ਹੈ ਨਾ?
ਹਾਂਜੀ, ਵੱਛੀ ਹੈ ਜੀ।
ਕਿੱਦਣ ਸੂਈ ਹੈ ਵੀਰੇ?
ਇਹ ਰਾਤ ਹੀ ਸੂਈ ਹੈ ਜੀ।
ਜੇਰ ਜੂਰ ਓਕੇ ਪਾ
ਹਾਂਜੀ, ਆਵੇ ਉਹ ਬਈ ਹੈ ਬੱਠਲ ਜੀ।
ਤੇ ਪਾਸ ਪੂਸ ਕੀਤੀ, ਚਵਾਈ ਓਕੇ ਨੇ? ਕੋਈ ਔਲ ਸ਼ੌਲ ਮਾੜੀ ਮੋਟੀ?
ਓਕੇ ਜਮਾਂ ਜੀ। ਨਾ ਨਾ, ਕੋਈ ਔਲ ਨਹੀਂ।
ਠੀਕ ਆ ਵੀਰੇ। ਚਵਾਈ ਕਿਵੇਂ ਲੱਗੀ ਹੈ ਵੀਰੇ?
ਚਵਾਈ ਇੱਕ ਨੰਬਰ ਜੀ।
ਠੀਕ ਆ ਬਾਈ। ਤੇਰਾ ਤਜਰਬਾ ਕੀ ਕਹਿੰਦਾ ਵਾ ਵੀ ਇਹ ਕਿੰਨਾ ਦੁੱਧ ਦੇ ਜੂਗੀ ਤੇ ਆਪ ਕਿਹੜੇ ਸੀਮਨ ਦੀ ਆ?
ਆਪ ABC ਸੀਮਨ ਦੀ ਹੈ ਬਈ ਇਹ।
ਇਹ ABC ਦੀ?
ਹਾਂ।
ਵੀਰਾ ਵਾਲੇ ਵਾਲਿਆਂ ਦੇ ਹੈ?
ਹਾਂ ਹਾਂ ਬਾਈ।
ਤੇ ਉਹਨਾਂ ਦਾ ਕੋਈ ਸਾਣ ਦਾ ਪਤਾ?
ਇਹ ਸਾਹਣ ਦਾ ਨਹੀਂ ਪਤਾ ਬਾਈ ਯਾਰ।
ਓਕੇ। ਠੀਕ ਆ ਬਾਈ। ਤੇ ਇਹਦੇ ਮਗਰ ਜਿਹੜੀ ਵੱਛੀ ਆ ਬਾਈ?
ਇਹ ਸਨੋਮੈਨ ਦੀ ਹੈ ਜੀ।
ਇਹ ਸਨੋਮੈਨ ਦੀ। ਠੀਕ ਆ ਬਾਈ। ਅੱਛਾ, ਕੀ ਕਹਿੰਦਾ ਤੇਰਾ ਆਈਡੀਆ, ਕੀ ਕਹਿੰਦਾ ਤੇਰਾ ਤਜਰਬਾ ਯਾਰ? ਬੰਦਾ ਤੂੰ ਵੀ ਫਿਰ ਵੀ ਦੁੱਧ ਵਾਲਾ ਅਸਕਰ ਜਾਨਵਰ ਤੇਰੇ ਕੋਲ ਰੱਖੇ ਹੋਏ ਆ।
ਹਾਂਜੀ, ਇਹ 25-26 ਕਿਲੋ ਮੇਰੇ ਹਿਸਾਬ ਨਾਲ ਖੁੱਲਾ ਦੇ ਜੂਗੀ ਜੀ।
ਦੇਣਾ ਚਾਹੀਦਾ, ਫਿੱਟ ਲੇਵੇ ਦੀ ਵੱਛੀ ਆ।
ਹਾਂਜੀ ਹਾਂਜੀ, ਫਿੱਟ ਲੇਵੇ ਦੀ।
ਹਾਂ, ਹਜੇ ਤਾਂ ਭਲਾ ਭੁਲਾ ਨਿਕਲ ਕੇ ਇਹਨੇ ਖਰਾ ਕਰ ਕਰਨਾ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਰਾਤ ਹੀ ਸੂਈ ਹੈ ਨਾ ਜੀ।
ਹੂੰ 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 ਅੱਛਾ, ਮੂੰਹ ਮਾ ਬੜਾ ਸੋਹਣਾ ਤੇ ਰੇਟ ਬਾਈ ਕਿੰਨਾ ਸੋਹਣਾ ਰੱਖੇਗਾ?
ਰੇਟ ਇਹਦਾ 1.20 ਹੈ ਜੀ।
ਐ ਨਾ ਕਰ ਯਾਰ, ਨਾ ਮਾਘੀ ਤੋਂ ਅਗਲਾ ਦੇਣਾ, ਮੰਨ ਲਾ ਹਜੇ ਮਾਘੀ ਦਾ ਪਰਛਾਵਾਂ ਹੀ ਜਾਂਦਾ ਪਿਆ, ਮੁਕਤਸਰੋਂ ਲੋਕ ਮੁੜੀ ਜਾਂਦੇ ਆ। ਦੱਸ ਮੈਨੂੰ ਬਾਈ ਬਣ ਕੇ।
ਵੱਛੀ ਬਹੁਤ ਚੰਗੀ ਹੈ ਜੀ।
ਦੱਸ ਤੇ ਫਿਰ ਦੇਣ ਲੈਣ ਵਾਲੀ ਗੱਲ ਐਨ ਖੁੱਲ ਕੇ ਜੇ।
1.15 ਹੀ ਦੇ ਦਾਂਗੇ ਬਈ ਯਾਰ।
ਐ ਨਾ ਯਾਰ ਕਰ, ਹਜੇ ਵੀ ਥੋੜਾ ਜਿਹਾ ਘੱਟ ਹੋਰ ਕਰ ਯਾਰ, ਵੀਰਾ ਬਣ ਕੇ, ਬਾਹਲਾ ਨਹੀਂ ਕਹਿੰਦਾ ਤਾਂ।
ਬਾਕੀ ਮਾਨਤਨ ਮੌਕੇ ਤੇ ਇਹਦਾ ਕਰ ਦਾਂਗੇ ਬਾਈ ਦਾ।
ਮੌਕੇ ਤੇ ਤਾਂ ਉਹ ਤਾਂ ਵੱਖਰਾ ਨਾ, ਮੇਰਾ ਤਾਂ ਕਰਨਾ, ਉਹਨਾਂ ਦਾ ਤਾਂ ਤੂੰ ਹੁਣ ਬਾਅਦ ਚ ਕਰਨਾ।
ਲਾਸਟ 1,10,000 ਦੀ ਦੇ ਦਾਂਗੇ ਬਾਈ ਯਾਰ।
ਬਸ ਠੀਕ। ਤੋਰੀ ਮਾੜਾ ਜਿਹਾ ਕੱਢੀ ਬਾਹਰ ਨੂੰ ਭਰਾ ਜੀ। ਦੋ ਦੰਦ ਹੈ?
ਮੂੰਹ ਦੋ ਦੰਦ ਆ ਬਾਈ।
ਠੀਕ ਆ ਬਾਈ। ਲੈ ਵੀ ਮਿੱਤਰੋ, ਪਲੂਣ ਸੂਈ ਆ, ਮੂੰਹ ਦੋ ਦੰਦ ਆ, ਕਰਮਾਂ ਵਾਲੀ ਵੱਛੀ ਵੇਖੋ ਕਿਰਾਂ ਦੀ। ਤੁਸੀਂ ਇੱਕ ਵਾਰੀ ਕਹੋਗੇ ਵੀ ਵਾਕਿਆ ਹੀ ਚੀਜ਼ ਹੈਗੀ ਆ। ਲੈ ਵੀ ਰੋਕ ਲਾ ਵੀ ਉਸ। ਲੈ ਵੀ ਮਿੱਤਰੋ, ਦੇਖ ਸਕਦੇ ਆ ਹਜੇ ਨਾ, ਕਿਉਂਕਿ ਬਾਈ ਨੇ ਥੋੜੀ ਜਿਹੀ ਘੱਟ ਚੋਈ ਹੋਈ ਆ, ਇਸ ਕਰਕੇ ਵਿਚਾਰੀ ਟਾਈਟ ਹੋਈ ਖੜੀ ਆ। ਕੋਈ 12 ਕੁ ਦਾ ਟਾਈਮ ਹੋ ਗਿਆ, ਜੇਰ ਜੂਰ ਭਾਈ ਹੁਣ ਬਾਈ ਖਾਲੀ ਕਰ ਦੂਗਾ, ਕਿਉਂਕਿ ਵੀਡੀਓ ਬਣਾਉਣ ਲਈ ਫਿਰ ਫਿੱਟ ਨੈਟ ਕੀਤੀ ਹੋਈ ਸੀ ਵੱਛੀ। ਲਿਆ ਬਾਈ, ਮੋੜ ਲਿਆ ਬਾਈ ਭਲਵਾਨਾਂ ਵਾਲੇ ਤੋਰ ਤੋਰ। ਹਜੇ ਤਾਂ ਵਿਚਾਰੀ ਥੋੜੀ ਜੀ ਮੰਨ ਲਾ ਸੂ ਕੇ ਹੋ ਜਾਂਦਾ ਪਸ਼ੂ, ਫਿਰ ਵੀ ਟੁੱਟੀ ਨਹੀਂ ਹੁੰਨੀ ਹਨਾ। ਨਹੀਂ ਮੰਨ ਲਾ ਚੰਗੀ ਆ ਬਾਈ ਵੱਛੀ ਤੇ। ਅੱਛਾ, ਗੱਭਣ ਵੇਚ ਦਿੰਦਾ ਜੱਟਾਂ ਦੀ ਤੇ ਗੱਭਣ ਦੀ ਬਹੁਤ ਜਿੱਤ ਹੋਣੀ ਸੀ।
ਨਹੀਂ ਬਈ, ਆਪਣਾ 6D ਸੀਮਨ ਲਵਾਈ, ਆਪਾਂ ਕਿਹਾ ਬਈ ਵੱਛੀ ਕਰਕੇ ਵੇਚਾਂਗੇ ਵੀ ਸੂ ਕੇ।
ਠੀਕ ਆ, ਠੀਕ ਆ, ਸਵਾ ਕੇ ਵੇਚ ਹੈ।
ਹਾਂ,
ਠੀਕ ਆ ਫਿਰ ਬਾਈ। ਅੱਛਾ, ਹੁਣ ਮੈਨੂੰ ਨੰਬਰ ਦਈ ਕਰਾ ਦੀ ਆਪਦਾ ਵੀਰੇ।
ਨੰਬਰ 87299 ਜੀ, 34995।
ਇੱਕ ਵਾਰੀ ਹੋਰ ਆਉਣ ਦੇ।
87299 ਜੀ, 34995।
ਠੀਕ ਆ ਬਾਈ। ਲੈ ਵੀ ਮਿੱਤਰੋ, ਬਾਕੀ ਗੱਲਬਾਤ ਲਈ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਗਿੱਲ ਆ ਤੇ ਜ਼ਿਲ੍ਹਾ ਹੈਗਾ ਵਾ ਮਿੱਤਰੋ ਫਿਰੋਜ਼ਪੁਰ, ਆਖਰੀ ਪਿੰਡ ਆ ਫਿਰੋਜ਼ਪੁਰ ਜ਼ਿਲ੍ਹੇ ਦਾ। ਤੇ ਗਿੱਲ ਪਿੰਡ ਤੋਂ ਮਾਲੇ ਵਾਲੀ ਸੜਕ ਆ, ਫਿਰ ਵੈੜ ਦੀ ਵੀ ਵੱਖਰੀ ਜੀ ਮੜਕ ਆ।